ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੀ ਹਾਂ ਇਸ ਸ਼ਾਮ ਦੀ ਪ੍ਰਾਰਥਨਾ ਦੇ ਵਿੱਚ ਔਰ ਆਸ ਤੇ ਵਿਸ਼ਵਾਸ ਰੱਖਦੀ ਹਾਂ ਤੁਸੀਂ ਸਾਰੇ ਹੀ ਅੱਜ ਦੀ ਜਿਹੜੀ ਪ੍ਰਾਰਥਨਾ ਹੋਏਗੀ, ਜਿਹੜੀ ਅਰਦਾਸ ਬੇਨਤੀ ਅਸੀਂ ਕਰਨ ਵਾਲੇ ਹਾਂ, ਉਹਦੇ ਵਿੱਚ ਤੁਸੀਂ ਬਹੁਤ ਸਾਰੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਪ੍ਰਾਪਤ ਕਰੋਗੇ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਪਿਛਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਕੱਲ੍ਹ ਦੀ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਔਰ ਇਹ ਪਿਆਰ ਇਸ ਤਰ੍ਹਾਂ ਹੀ ਬਣਾ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਮੇਰਾ ਵਿਸ਼ਵਾਸ ਹੈ ਅੱਜ ਜਿਹੜਾ ਤੁਹਾਨੂੰ ਵਚਨ ਖੁਦਾਵੰਦ ਦਾ ਕਲਾਮ ਤੁਹਾਨੂੰ ਮਿਲਣ ਵਾਲਾ, ਉਹ ਤੁਹਾਡੀ ਜ਼ਿੰਦਗੀਆਂ ਨੂੰ ਰੋਸ਼ਨ ਕਰੇਗਾ, ਤੁਹਾਡੀ ਜ਼ਿੰਦਗੀਆਂ ਨੂੰ ਪ੍ਰਕਾਸ਼ ਦੇਵੇਗਾ, ਤੁਹਾਡੀ ਜ਼ਿੰਦਗੀ ਖੁਸ਼ਨੁਮਾ ਜ਼ਿੰਦਗੀ ਬਣ ਜਾਏਗੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਆਮੀਨ। ਉਸ ਤੋਂ ਪਹਿਲਾਂ ਇੱਕ ਨਿਵੇਦਨ ਮੇਰਾ ਹੋਰ ਹੈ ਤੁਹਾਡੇ ਸਾਰਿਆਂ ਦੇ ਲਈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਗਰ ਪਹਿਲੀ ਵਾਰ ਆਏ ਹੋ, ਤੇ ਲਾਈਕ ਜ਼ਰੂਰ ਕਰੋ, ਕਮ ਸੇ ਕਮ 50 ਲਾਈਕ ਇੱਥੇ ਜ਼ਰੂਰ ਕਰਕੇ ਜਾਇਓ। ਸਾਰੇ ਜਣੇ ਜੋ ਵੀ ਆ ਰਹੇ ਆ, ਪਹਿਲਾਂ ਲਾਈਕ ਜ਼ਰੂਰ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਕਿ ਮੈਂ ਜੋ ਖੁਦਾ ਦੀ ਹਜ਼ੂਰੀ ਵਿੱਚ ਬੈਠ ਕੇ ਤੁਹਾਡੇ ਲਈ ਕਰ ਰਹੀ ਹਾਂ ਉਹ ਸਹੀ ਹੋ ਰਿਹਾ ਔਰ ਤੁਸੀਂ ਉਹਨੂੰ ਲੈ ਕੇ ਆਨੰਦਿਤ ਹੋ ਆਪਣੇ ਜੀਵਨ ਦੇ ਵਿੱਚ। ਔਰ ਮੈਂ ਅੱਗੇ ਤੋਂ ਹੋਰ ਵੀ ਜ਼ਿਆਦਾ ਅੱਛਾ ਕਰਾਂ, ਤੁਹਾਨੂੰ ਅੱਛੀ ਅੱਛੀਆਂ ਟਾਈਮ ਤੇ ਵੀਡੀਓ ਦੇਵਾਂ, ਤੁਹਾਡੇ ਲਈ ਪ੍ਰੇਅਰ ਕਰਾਂ, ਤੁਹਾਡੀਆਂ ਅਰਦਾਸਾਂ ਬੇਨਤੀਆਂ ਨੂੰ ਪ੍ਰਭੂ ਤੱਕ ਲੈ ਕੇ ਜਾਵਾਂ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਲਾਈਕ ਕਰਦੇ ਹੋ, ਤਾਂ ਕਿਰਪਾ ਲਾਈਕ ਜ਼ਰੂਰ ਕਰਿਓ। ਤੇ ਆਓ ਅਸੀਂ ਅੱਜ ਦੇ ਕਲਾਮ ਦੇ ਵੱਲ ਜਾਣਾ ਕਿ ਅੱਜ ਪ੍ਰਭੂ ਯਿਸੂ ਮਸੀਹ ਸਾਨੂੰ ਕੀ ਕਹਿੰਦੇ ਆ ਇਸ ਵਚਨ ਦੇ ਦੁਆਰਾ। ਆਓ ਪਹਿਲਾਂ ਅਸੀਂ ਪਰਮੇਸ਼ਰ ਦੀ ਅਗਵਾਈ ਮੰਗਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਸਮੇਂ ਦੇ ਲਈ। ਪ੍ਰਭੂ ਜੀ ਖੁਦਾਵੰਦ, ਤੁਹਾਡੀ ਅਗਵਾਈ ਮੰਗਦੇ ਹਾਂ ਕਿ ਪਰਮੇਸ਼ਰ ਜੋ ਅੱਜ ਦਾ ਵਚਨ ਤੁਹਾਡਾ ਲੈਣ ਜਾ ਰਹੇ ਹਾਂ, ਸਾਡੀ ਆਤਮਿਕ ਅੱਖਾਂ ਨੂੰ, ਆਤਮਿਕ ਕੰਨਾਂ ਨੂੰ, ਆਤਮਿਕ ਹਿਰਦੇ ਨੂੰ ਖੋਲ੍ਹ ਦੇਵੇ ਤਾਂ ਕਿ ਆਪਾਂ ਸਾਫ਼ ਸੁਥਰੇ ਹੋ ਕੇ ਪ੍ਰਭੂ ਤੇਰੇ ਵਚਨ ਨੂੰ ਲੈ ਸਕੀਏ, ਤੇਰੀ ਬਾਣੀ ਨੂੰ ਸੁਣ ਸਕੀਏ, ਤੇਰੀ ਬਾਣੀ ਨੂੰ ਸਮਝ ਸਕੀਏ ਕਿ ਅੱਜ ਤੇਰੀ ਬਾਣੀ ਸਾਨੂੰ ਕੀ ਕਹਿੰਦੀ ਹੈ। ਮੇਰੇ ਪਰਮੇਸ਼ਵਰ, ਵਿਸ਼ਵਾਸ ਹੈ ਪ੍ਰਭੂ ਜੀ ਤੁਸੀਂ ਸਾਡੀ ਛੋਟੀ ਜਿਹੀ ਅਰਦਾਸ ਬੇਨਤੀ ਨੂੰ ਸੁਣ ਚੁੱਕੇ ਹੋ, ਕਬੂਲ ਕਰ ਚੁੱਕੇ ਹੋ, ਜੋ ਮੰਗਿਆ ਤੁਸੀਂ ਉਹ ਦੇ ਦਿੱਤਾ। ਮੰਗਦੇ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਆਮੀਨ, ਆਮੀਨ, ਆਮੀਨ। ਤਾਂ ਆਓ ਅਸੀਂ ਵਚਨ ਪੜ੍ਹਦੇ ਹਾਂ ਮੱਤੀ ਦੀ ਇੰਜੀਲ ਉਹਦੀ 6 ਬਾਬ ਦੀ 22 ਦੇ ਵਿੱਚ ਪੜ੍ਹਾਂਗੇ, ਜਿੱਥੇ ਗੱਲ ਕੀਤੀ ਗਈ ਹੈ ਸਰੀਰ ਦੇ ਜੋਤੀ ਦੇ ਬਾਰੇ। ਹਾਲੇਲੂਇਆ। ਤੇ 22 ਦੇ ਵਿੱਚ ਲਿਖਿਆ, शरीर का दिया आंख है, इसलिए यदि तेरी आंख निर्मल हो तो तेरा सारा शरीर भी उजियाला होगा। ਹਾਲੇਲੂਇਆ। ਇਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਸਰੀਰ ਦਾ ਜਿਹੜਾ ਦੀਵਾ ਉਹ ਅੱਖ ਆ। ਬੋਡੀ ਦੇ ਸਾਰੇ ਹੀ ਪਾਰਟ ਬਹੁਤ ਜ਼ਿਆਦਾ ਜ਼ਰੂਰੀ ਨੇ ਜਾਂ ਮਹੱਤਵਪੂਰਨ ਨੇ ਇੱਕ ਦੂਸਰੇ ਦੇ ਅਲੱਗ ਤਰ੍ਹਾਂ, ਕਿਉਂਕਿ ਹੱਥ ਪੈਰਾਂ ਦਾ ਕੰਮ ਨਹੀਂ ਕਰਦੇ, ਪੈਰ ਹੱਥਾਂ ਦਾ ਕੰਮ ਨਹੀਂ ਕਰਦੇ, ਅੱਖਾਂ ਸੁਣਨ ਦਾ ਕੰਮ ਨਹੀਂ ਕਰਦੀਆਂ, ਤੇ ਅਲੱਗ-ਅਲੱਗ ਦਾ ਸਾਰਾ ਆਪਣਾ ਯੋਗਦਾਨ ਹੈ ਇਸ ਸਰੀਰ ਦੇ ਅੰਗਾਂ ਦਾ। ਪਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਯੋਗਦਾਨ ਹੈ, ਜਿਹੜੀ ਆਤਮਿਕ ਰੀਤੀ ਨੂੰ ਸਾਨੂੰ ਵਧਾਉਂਦਾ ਜਾਂ ਆਤਮਿਕ ਤੌਰ ਤੇ ਸਾਨੂੰ ਤਰੱਕੀ ਦਿੰਦਾ, ਉਹ ਆ ਪਹਿਲਾ ਕੰਮ ਅੱਖਾਂ ਦਾ। ਬਾਈਬਲ ਦੱਸਦੀ ਹੈ ਕਿ ਅੱਖਾਂ ਦੀਵਾ ਨੇ।
ਅੱਖਾਂ ਦੀਵਾ ਨੇ ਸਰੀਰ ਦਾ, ਕਿਉਂਕਿ ਇਸ ਅੱਖਾਂ ਦੇ ਦੁਆਰਾ ਸਾਡੇ ਅੰਦਰ ਪਾਪ ਐਂਟਰ ਹੁੰਦਾ, ਇਸ ਅੱਖਾਂ ਦੇ ਦੁਆਰਾ ਸਾਡੇ ਅੰਦਰ ਪ੍ਰਭੂ ਦੀ ਰੋਸ਼ਨੀ ਪੈਦਾ ਹੁੰਦੀ ਹੈ। ਹੁਣ ਬਹੁਤ ਸਾਰੇ ਲੋਕ ਆ ਇਹਨਾਂ ਅੱਖਾਂ ਦਾ ਇਸਤੇਮਾਲ ਗਲਤ ਤਰੀਕੇ ਨਾਲ ਵੀ ਕਰਦੇ ਨੇ ਤੇ ਬਹੁਤ ਸਾਰੇ ਲੋਕ ਆ ਇਹਨਾਂ ਅੱਖਾਂ ਦਾ ਇਸਤੇਮਾਲ ਅੱਛਾਈ ਲਈ ਵੀ ਕਰਦੇ ਨੇ। ਹੁਣ ਗਲਤ ਤਰੀਕਾ ਕਿਸ ਲਈ ਹੋ ਜਾਂਦਾ? ਕਿਉਂਕਿ ਜਦੋਂ ਅਸੀਂ ਫੋਨ ਦੇ ਵਿੱਚ, ਮੈਨੂੰ ਡਿਸਟਰਬ ਨਾ ਕੀਤਾ ਜਾਏ ਪਲੀਜ਼, ਜਦੋਂ ਅਸੀਂ ਇਹਨਾਂ ਅੱਖਾਂ ਦੇ ਦੁਆਰਾ ਕੁਝ ਅੱਛਾ ਦੇਖਦੇ ਹਾਂ ਤੇ ਪਰਮੇਸ਼ਰ ਦੀ ਰੋਸ਼ਨੀ ਸਾਡੇ ਜੀਵਨ ਦੇ ਵਿੱਚ ਆਉਂਦੀ। ਫੋਰ ਐਗਜ਼ਾਮਪਲ, ਜਦੋਂ ਅਸੀਂ ਬਾਣੀ ਪੜ੍ਹ ਰਹੇ ਹਾਂ, ਪਰਮੇਸ਼ਰ ਦੀ ਬਾਣੀ ਪੜ੍ਹਨ ਦੇ ਨਾਲ ਕੀ ਆਉਂਦੀ ਪਈ ਹੈ? ਰੋਸ਼ਨੀ, ਪ੍ਰਕਾਸ਼, ਸਾਡੀ ਬੁੱਧੀ ਖੁੱਲ ਰਹੀ ਹੈ, ਸਾਡਾ ਸਰੀਰ ਪ੍ਰਕਾਸ਼ ਨੂੰ ਲੈ ਰਿਹਾ, ਕਿਉਂਕਿ ਵਚਨ ਕਹਿੰਦਾ ਕਿ ਉਹਦੇ ਵਚਨ ਖੁੱਲਣ ਦੇ ਨਾਲ ਸਾਨੂੰ ਕੀ ਮਿਲਦਾ? ਪ੍ਰਕਾਸ਼। ਅਸੀਂ ਬਾਣੀ ਪੜ੍ਹ ਰਹੇ ਹਾਂ, ਸਾਡੇ ਅੰਦਰ ਬਾਣੀ ਦਾ ਗੁਣ ਸਾਡੇ ਅੰਦਰ ਆ ਰਹੇ ਨੇ ਅੱਖਾਂ ਦੇ ਦੁਆਰਾ। ਇਸੇ ਤਰ੍ਹਾਂ ਅਸੀਂ ਜੋ ਅਗਰ ਫੋਨ ਹੈ, ਫੋਨ ਨੂੰ ਅਸੀਂ YouTube ਦੇਖਦੇ ਹਾਂ, Facebook ਦੇਖਦੇ ਹਾਂ, Instagram reels ਵਗੈਰਾ ਅਸੀਂ ਦੇਖਦੇ ਹਾਂ ਤੇ ਬੁਰੀਆਂ ਚੀਜ਼ਾਂ ਕੁਝ ਅਸੀਂ ਦੇਖਦੇ, ਤੇ ਬੁਰੀਆਂ ਚੀਜ਼ਾਂ ਦੇਖਣ ਨਾਲ ਕੀ ਹੁੰਦਾ? ਸਾਡੇ ਅੰਦਰ ਉਹ ਬੁਰੀਆਂ ਬੁਰੀਆਂ ਨੈਗੇਟਿਵਿਟੀਆਂ ਸਾਡੇ ਅੰਦਰ ਆ ਜਾਂਦੀਆਂ ਨੇ, ਬੁਰੀਆਂ ਐਸੀਆਂ ਗੱਲਾਂ ਜਿਹੜੀਆਂ ਸਾਡੇ ਅੰਦਰ ਆ ਜਾਂਦੀਆਂ, ਬੁਰੀਆਂ ਚੀਜ਼ਾਂ ਜਿਹੜੀਆਂ ਅਸੀਂ ਦੇਖ ਲੈਂਦੇ ਹਾਂ, ਜਿਹਦੇ ਵਿੱਚ ਸਾਡੇ ਜੀਵਨ 'ਚ ਬੁਰਾਈ ਆ ਜਾਂਦੀ ਹੈ। ਅੱਜ ਵਚਨ ਬੜਾ ਪਾਵਰਫੁਲ ਹੈ, ਇਸ ਲਈ ਡਿਸਟਰਬ ਸ਼ੈਤਾਨ ਕਰਨ ਲੱਗਿਆ ਹੋਇਆ, ਕਿਸੇ ਤਰ੍ਹਾਂ ਡਿਸਟਰਬੈਂਸ ਪੈਦਾ ਕਰਾਂ ਤੇ ਇਹ ਵਚਨ ਤੁਹਾਨੂੰ ਮੈਂ ਨਾ ਦੇ ਸਕਾਂ। ਕਦੀ ਕੋਈ ਬਾਹਰੋਂ ਆਵਾਜ਼ ਆ ਜਾਂਦੀ, ਕੋਈ ਕੋਈ ਇੱਥੇ ਆ ਜਾਂਦਾ। ਇਹ ਸ਼ੈਤਾਨ ਦੀਆਂ ਸਾਰੀਆਂ ਚਾਲਾਂ ਨੇ, ਕਿਉਂਕਿ ਜਿਹੜੀ ਨੈਗੇਟਿਵਿਟੀ ਹੁੰਦੀ ਹੈ, ਉਹ ਆਪਣੇ ਪੈਰ ਪਸਾਰਨ ਦੀ ਕੋਸ਼ਿਸ਼ ਕਰਦੀ ਹੈ ਕਿ ਮੈਂ ਪੈਰ ਪਸਾਰਾਂ ਤੇ ਜੋ ਆਨਲਾਈਨ ਲੋਕਾਂ ਨੂੰ ਮਿਲਣ ਵਾਲਾ ਉਹ ਉਹਨਾਂ ਨੂੰ ਨਾ ਮਿਲੇ, ਜੋ ਗਿਆਨ ਉਹਨਾਂ ਨੂੰ ਮਿਲਣ ਵਾਲਾ ਬਾਣੀ ਦੇ ਵਿੱਚੋਂ ਉਹ ਉਹਨਾਂ ਨੂੰ ਨਾ ਮਿਲੇ, ਤਾਂ ਕਿ ਲੋਕਾਂ ਦਾ ਮਨ ਇੱਧਰ ਇੱਧਰ ਭਟਕੇ ਤੇ ਸਹੀ ਤਰ੍ਹਾਂ ਬਾਣੀ ਦੇ ਵੱਲ ਧਿਆਨ ਨਾ ਲੱਗੇ। ਇਹ ਨੈਗੇਟਿਵਿਟੀਆਂ ਦੀ ਚਾਲ ਹੁੰਦੀ ਆ। ਪਰ ਖੁਦਾਵੰਦ ਦੇ ਪਿਆਰੇ ਲੋਕੋ, ਆਪਣਾ ਧਿਆਨ ਫੋਕਸ ਜਿਹੜਾ ਨਾ ਪਰਮੇਸ਼ਰ ਦੀ ਬਾਣੀ ਵੱਲ ਲਾ ਕੇ ਰੱਖਿਓ, ਕਿਉਂਕਿ ਇਸ ਬਾਣੀ ਨੇ ਤੁਹਾਨੂੰ ਤਾਰਨਾ, ਇਸੇ ਬਾਣੀ ਨੇ ਤੁਹਾਡੇ ਪੂਰੇ ਸਰੀਰ ਨੂੰ ਨਿਰਮਲ ਕਰਨਾ, ਇਸੇ ਬਾਣੀ ਨੇ ਤੁਹਾਡੇ ਘਰ ਦੇ ਹਾਲਾਤਾਂ ਨੂੰ ਬਦਲਣਾ, ਕਿਸੇ ਇਨਸਾਨ ਨੇ ਨਹੀਂ ਬਦਲਣਾ। ਕਿਉਂਕਿ ਇਹ ਬਾਣੀ ਚਾਨਣ ਦਿੰਦੀ ਹੈ, ਇਹ ਬਾਣੀ ਰੋਸ਼ਨੀ ਦਿੰਦੀ ਹੈ, ਇਹ ਬਾਣੀ ਜਿਹੜੀ ਸਹੀ ਜੀਵਨ ਜੀਣ ਦੇ ਲਈ ਉਤਸ਼ਾਹਿਤ ਕਰਦੀ ਹੈ। ਇਹ ਬਾਣੀ ਸਾਨੂੰ ਫਾਈਨੈਂਸ ਵਿੱਚ ਸਹੀ ਤਰੀਕਾ ਵਧਣ ਦਾ ਰਸਤਾ ਦਿਖਾਉਂਦੀ ਹੈ। ਇਹ ਬਾਣੀ ਸਾਨੂੰ ਗਰੀਬੀ ਵਿੱਚੋਂ ਬਾਹਰ ਕੱਢਦੀ ਹੈ। ਇਹ ਬਾਣੀ ਸਾਨੂੰ ਪਾਪਾਂ ਵਿੱਚੋਂ ਬਾਹਰ ਕੱਢਦੀ ਹੈ। ਇਹ ਬਾਣੀ ਸਾਨੂੰ ਬੁੱਧੀ ਤੇ ਸਮਝ ਤੇ ਗਿਆਨ ਬਖਸ਼ਦੀ ਹੈ। ਇਸ ਲਈ ਸ਼ੈਤਾਨ ਨਹੀਂ ਚਾਹੁੰਦਾ ਕਿ ਅਸੀਂ ਬਾਣੀ ਵੱਲ ਜੁੜੀਏ। ਇਸ ਲਈ ਸ਼ੈਤਾਨ ਹਮੇਸ਼ਾ ਕੋਈ ਨਾ ਕੋਈ ਗੜਬੜੀ ਪੈਦਾ ਕਰਨ ਦੀ ਕੋਸ਼ਿਸ਼ ਕਰੇਗਾ ਕਿ ਇਹਨਾਂ ਦਾ ਧਿਆਨ ਆਨਲਾਈਨ ਵਾਲਿਆਂ ਦਾ ਤੇ ਸੁਣਾਉਣ ਵਾਲੇ ਦਾ ਧਿਆਨ ਇੱਧਰ ਉੱਧਰ ਭਟਕ ਜਾਏ।
ਪਰ ਅਗਰ ਤੁਸੀਂ ਬਾਣੀ ਨੂੰ ਪੜ੍ਹਨ ਵਾਲੇ ਹੋ, ਸਮਝਣ ਵਾਲੇ ਹੋ, ਤੁਹਾਨੂੰ ਇਹਨਾਂ ਗੱਲਾਂ ਦਾ ਗਿਆਨ ਹੋਵੇਗਾ ਔਰ ਪਰਮੇਸ਼ਵਰ ਤੁਹਾਡੀ ਰੱਖਿਆ ਵੀ ਕਰੇਗਾ। ਇੱਥੇ ਗੱਲ ਕੀਤੀ ਕਿ ਸਰੀਰ ਦਾ ਦੀਆ ਅੱਖ ਹੈ, ਇਸ ਲਈ ਯਦਿ ਤੇਰੀ ਅੱਖ ਨਿਰਮਲ ਹੋ ਤਾਂ ਤੇਰਾ ਸਾਰਾ ਸਰੀਰ ਵੀ ਉਜਾਲਾ ਹੋਗਾ। ਮਤਲਬ ਇਹ ਅੱਖਾਂ ਜਿਹੜੀਆਂ ਮੇਨ ਸਰੀਰ ਦਾ ਭਾਗ ਹਨ। ਇਹਦੇ ਦੁਆਰਾ ਪਾਪ ਐਂਟਰ ਹੁੰਦਾ, ਇਹਦੇ ਦੁਆਰਾ ਬੁਰਾਈ ਅੰਦਰ ਆਉਂਦੀ ਹੈ, ਇਹਦੇ ਦੁਆਰਾ ਐਸੇ ਪਾਪ ਨੇ ਜਿਹੜੇ ਮੈਂ ਬੋਲ ਕੇ ਵੀ ਨਹੀਂ ਦੱਸ ਸਕਦੀ, ਉਹ ਇਹਦੇ ਦੁਆਰਾ ਐਂਟਰ ਹੋ ਜਾਂਦੇ ਨੇ। ਪਰ ਇਹਨਾਂ ਅੱਖਾਂ ਦੇ ਦੁਆਰਾ ਵੀ ਰੋਸ਼ਨੀ, ਉਜਾਲਾ, ਪ੍ਰਕਾਸ਼, ਸੱਚਾਈ, ਪਵਿੱਤਰਤਾ ਇਹਨਾਂ ਅੱਖਾਂ ਦੇ ਦੁਆਰਾ ਹੀ ਐਂਟਰ ਹੁੰਦੀ ਹੈ। ਹੁਣ ਅਸੀਂ ਇਹਨਾਂ ਅੱਖਾਂ ਨੂੰ ਕੀ ਕਰਨਾ? ਕੰਟਰੋਲ ਦੇ ਵਿੱਚ ਰੱਖਣਾ। ਕੀ ਦੇਖਣਾ, ਕੀ ਨਹੀਂ ਦੇਖਣਾ, ਇਹ ਅਸੀਂ ਡਿਸਾਈਡ ਕਰਨਾ, ਇਹ ਪਰਮੇਸ਼ਵਰ ਨੇ ਨਹੀਂ ਡਿਸਾਈਡ ਕਰਨਾ। ਉਹਨੇ ਤਾਂ ਸਾਨੂੰ ਦੱਸ ਦਿੱਤਾ ਕਿ ਬਾਣੀ ਪੜ੍ਹਨਾ ਤੇਰੇ ਅੰਦਰ ਜੋਤੀ ਆ ਜਾਣੀ ਆ। ਉਹਨੇ ਸਾਨੂੰ ਦੱਸ ਦਿੱਤਾ ਕਿ ਤੇਰਾ ਸਰੀਰ ਇੱਕ ਜੋਤੀ ਦੀ ਤਰ੍ਹਾਂ ਹੋਣਾ ਚਾਹੀਦਾ। ਪਰ ਹੁਣ ਉਹ ਇਨਸਾਨ ਉਸ ਜੋਤੀ ਨੂੰ ਬਣਾ ਕੇ ਰੱਖਦਾ ਕਿ ਨਹੀਂ ਰੱਖਦਾ, ਇਹ ਇਨਸਾਨ ਦੇ ਉੱਤੇ ਡਿਪੈਂਡ ਹੁੰਦਾ। ਹੁਣ ਬਹੁਤ ਸਾਰੇ ਲੋਕ ਕਈ ਬਿਮਾਰੀਆਂ ਨਾਲ ਗ੍ਰਸਤ ਹੋ ਚੁੱਕੇ ਆ, ਸਰੀਰਕ ਬਿਮਾਰੀਆਂ ਨਾਲ ਗ੍ਰਸਤ ਹੋ ਚੁੱਕੇ ਆ, ਜਿਨ੍ਹਾਂ ਦਾ ਇਲਾਜ ਵੀ ਨਹੀਂ ਅੱਜ ਡਾਕਟਰਾਂ ਨੂੰ ਮਿਲ ਰਿਹਾ। ਉਹ ਬਿਮਾਰੀਆਂ ਕਿੱਥੋਂ ਆ ਗਈਆਂ? ਉਹ ਬਿਮਾਰੀਆਂ ਅੱਖਾਂ ਦੇ ਦੁਆਰਾ ਕੁਝ ਐਸੇ ਪਾਪ ਅਸੀਂ ਦੇਖ ਲੈਂਦੇ ਹਾਂ ਜਾਂ ਅਸੀਂ ਕਰ ਲੈਂਦੇ ਹਾਂ ਜਾਂ ਦੂਸਰਿਆਂ ਦੀ ਇੰਨੀ ਬੁਰਾਈ ਭਰ ਲੈਂਦੇ ਹਾਂ ਕਿ ਉਹ ਬਿਮਾਰੀਆਂ ਖੁਦ ਖੁਦ ਸਾਡੇ ਅੰਦਰ ਪੈਦਾ ਹੋ ਜਾਂਦੀਆਂ। ਬਿਮਾਰੀ ਕਿਤੋਂ ਬਾਹਰੋਂ ਕੋਈ ਵਾਇਰਸ ਨਹੀਂ ਆਉਂਦਾ, ਬਿਮਾਰੀਆਂ ਖੁਦ ਹੀ ਅਸੀਂ ਪੈਦਾ ਕਰਦੇ ਹਾਂ, ਕਿਉਂਕਿ ਸਾਡੇ ਜੀਵਨ 'ਚ ਪਾਪ ਇੰਨਾ ਹੁੰਦਾ ਵਾ, ਇੰਨਾ ਬੁਰਾਈ ਭਰੀ ਹੋਈ ਹੈ ਦੂਸਰਿਆਂ ਦੇ ਪ੍ਰਤੀ, ਘਰ ਦੇ ਜੀਆਂ ਦੇ ਪ੍ਰਤੀ ਇੰਨੀ ਬੁਰਾਈ ਹੈ ਕਿ ਉਹ ਬਿਮਾਰੀਆਂ ਦਾ ਰੂਪ ਧਾਰ ਲੈਂਦੀ ਹੈ ਤੇ ਫਿਰ ਅਸੀਂ ਬਿਮਾਰੀ ਹੋ ਜਾਂਦੇ ਹਾਂ। ਖੁਦਾਵੰਦ ਦੇ ਪਿਆਰੇ ਲੋਕੋ, ਇਹ ਸਰੀਰ ਜੋਤੀ ਹੈ। ਪਰਮੇਸ਼ਰ ਨੇ ਸਾਫ਼ ਸੁਥਰਾ ਸਰੀਰ ਦਿੱਤਾ ਸੀ ਇਨਸਾਨ ਨੂੰ। ਜਦੋਂ ਬੱਚਾ ਜੰਮਿਆ ਸੀ ਤੇ ਸਾਫ਼ ਸੁਥਰਾ ਸਰੀਰ ਲੈ ਕੇ ਪੈਦਾ ਹੋਇਆ ਸੀ, ਬਿਮਾਰੀ ਲੈ ਕੇ ਪੈਦਾ ਨਹੀਂ ਸੀ। ਬਿਮਾਰੀ ਕਿੱਥੋਂ ਆ ਗਈਆਂ? ਪਾਪ ਵੱਧਦਾ ਗਿਆ ਤੇ ਬਿਮਾਰੀਆਂ ਵੀ ਵੱਧਦੀਆਂ ਗਈਆਂ। ਜਦੋਂ ਬੱਚਾ ਸਿਆਣਾ ਹੁੰਦਾ ਗਿਆ, ਪਾਪ ਵੱਲ ਤੁਰਦਾ ਗਿਆ, ਪਾਪ ਵੱਲ ਤੁਰਦਾ ਗਿਆ ਤੇ ਬਿਮਾਰੀਆਂ ਵੀ ਹੌਲੀ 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 ਪੈਦਾ ਹੋਣੀਆਂ ਸ਼ੁਰੂ ਹੋ ਗਈਆਂ। ਇਸ ਲਈ ਅਸੀਂ ਆਪਣੀ ਅੱਖਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ। ਜਿਨ੍ਹਾਂ ਨੇ ਅੱਖਾਂ ਨੂੰ ਕੰਟਰੋਲ ਵਿੱਚ ਰੱਖਣਾ ਸਿੱਖ ਲਿਆ, ਉਹਨਾਂ ਨੇ ਬਿਮਾਰੀ ਤੇ ਵੀ ਕਾਬੂ ਪਾਉਣਾ ਸਿੱਖ ਲਿਆ, ਉਹਨਾਂ ਨੇ ਬੁਰਾਈਆਂ ਤੇ ਕਾਬੂ ਪਾਉਣਾ ਸਿੱਖ ਲਿਆ। ਮੇਰਾ ਵਿਸ਼ਵਾਸ ਹੈ ਕਿ ਇਹ ਵਚਨ ਤੁਹਾਡੇ ਜੀਵਨ 'ਚ 100 ਗੁਣਾ ਫਲਾਂ ਨੂੰ ਲੈ ਕੇ ਆ ਚੁੱਕਿਆ। ਆਮੀਨ। ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਅੱਜ ਦੇ ਇਸ ਸੁੰਦਰ ਵਚਨ ਦੇ ਲਈ ਪ੍ਰਭੂ ਜੀ, ਕਿ ਇਹ ਸਰੀਰ ਇੱਕ ਜੋਤੀ ਹੈ ਮੇਰੇ ਪਰਮੇਸ਼ਵਰ, ਔਰ ਅੱਖਾਂ ਪਿਤਾ ਪਰਮੇਸ਼ਰ ਦੀਵਾ ਇਸ ਸਰੀਰ ਦਾ ਮੇਰੇ ਪਰਮੇਸ਼ਰ। ਜਿੱਦਾਂ ਦੀਵਾ ਜਗਦਾ ਤੇ ਸਾਰੇ ਪਾਸੇ ਰੋਸ਼ਨੀ ਹੋ ਜਾਂਦੀ ਹੈ, ਅਗਰ ਦੀਵਾ ਬੁਝਿਆ ਰਹੇ ਤੇ ਸਾਰੇ ਪਾਸੇ ਹਨੇਰਾ ਹੀ ਹਨੇਰਾ ਹੋ ਜਾਂਦਾ। ਮੇਰੇ ਪਰਮੇਸ਼ਵਰ, ਮੇਰੀ ਪ੍ਰਾਰਥਨਾ ਕਿ ਸਾਡੇ ਜੀਵਨ ਦਾ ਦੀਵਾ ਹਮੇਸ਼ਾ ਜਗਦਾ ਰਹੇ ਪਰਮੇਸ਼ਵਰ, ਇਹ ਸਰੀਰ ਦਾ ਦੀਵਾ ਹਮੇਸ਼ਾ ਜਗਦਾ ਰਹੇ, ਆਤਮਾ ਵਾਲਾ ਦੀਵਾ ਸਦਾ ਜਗਦਾ ਰਹੇ, ਵਚਨਾਂ ਵਾਲਾ ਦੀਵਾ ਸਦਾ ਜਗਦਾ ਰਹੇ, ਤਾਂ ਕਿ ਅਸੀਂ ਹਮੇਸ਼ਾ ਰੋਸ਼ਨੀ ਦਿੰਦੇ ਰਹੀਏ ਮੇਰੇ ਪਰਮੇਸ਼ਵਰ, ਅਸੀਂ ਪ੍ਰਕਾਸ਼ ਹੀ ਦਿੰਦੇ ਰਹੀਏ ਮੇਰੇ ਪਰਮੇਸ਼ਵਰ। ਖੁਦਾ, ਮੇਰੀ ਦੁਆ ਇਹਨਾਂ ਭੈਣ ਭਾਈਆਂ ਲਈ, ਮੇਰੀ ਅਰਦਾਸ ਬੇਨਤੀ ਹੈ ਪ੍ਰਭੂ ਤੇਰੇ ਅੱਗੇ ਖੁਦਾਵੰਦ ਪਰਮੇਸ਼ਰ, ਜਿਹੜੇ ਭਾਈ ਅੰਧਕਾਰ ਦੇ ਵਿੱਚ ਨਾ, ਅੱਜ ਪ੍ਰਭੂ ਤੇਰੇ ਵਚਨ ਦੀ ਰੋਸ਼ਨੀ ਇਹਨਾਂ ਦੇ ਜੀਵਨ ਦੇ ਵਿੱਚ ਆ ਜਾਏ, ਤੇਰੇ ਵਚਨ ਦਾ ਪ੍ਰਕਾਸ਼ ਇਹਨਾਂ ਦੇ ਜੀਵਨ 'ਚ ਆ ਜਾਏ ਮੇਰੇ ਪਰਮੇਸ਼ਰ, ਤੇਰੀ ਸੱਚੀ ਜੋਤੀ ਖੁਦਾ ਇਹਨਾਂ ਦੇ ਜੀਵਨ 'ਚ ਐਂਟਰ ਕਰੇ। ਔਰ ਜਿੱਥੇ ਕਿਤੇ ਅੰਧਕਾਰ ਹੈ, ਕਿਤੇ ਪਾਪ ਹੈ ਪਿਤਾ, ਪਿਤਾ, ਅਲੱਗ-ਅਲੱਗ ਤਰ੍ਹਾਂ ਦੇ ਪਾਪ ਪੜੇ ਨੇ ਪ੍ਰਭੂ ਜੀ, ਅੱਜ ਤੇਰੀ ਰੋਸ਼ਨੀ ਦੁਆਰਾ ਭਸਮ ਹੋ ਜਾਣ ਮੇਰੇ ਪਰਮੇਸ਼ਰ ਖੁਦਾ। ਤੇਰੀ ਰੋਸ਼ਨੀ ਉਹਨਾਂ ਨੂੰ ਪਾਪਾਂ ਨੂੰ ਢੱਕ ਲਵੇ ਮੇਰੇ ਪਰਮੇਸ਼ਰ ਖੁਦਾ। ਚਾਰੋਂ ਓਰ ਇਹਨਾਂ ਦੇ ਜੀਵਨ ਦੇ ਘਰਾਂ 'ਚ, ਪਰਿਵਾਰਾਂ 'ਚ, ਬੱਚਿਆਂ 'ਚ ਖੁਦਾ, ਹਸਬੈਂਡ ਵਾਈਫ 'ਚ ਰੋਸ਼ਨੀ ਆ ਜਾਏ ਮੇਰੇ ਪਰਮੇਸ਼ਰ, ਇਹਨਾਂ ਦੇ ਫਾਈਨੈਂਸ 'ਚ ਰੋਸ਼ਨੀ ਆ ਜਾਏ ਮੇਰੇ ਪਰਮੇਸ਼ਰ ਖੁਦਾ। ਧੰਨਵਾਦ ਕਰਦੇ ਹਾਂ ਪ੍ਰਭੂ, ਤੁਸੀਂ ਸਾਡੀ ਅਰਦਾਸ ਬੇਨਤੀ ਨੂੰ ਸੁਣਿਆ ਤੇ ਕਬੂਲ ਕੀਤਾ। ਜੋ ਮੰਗਿਆ ਸੀ ਅਰਦਾਸ ਬੇਨਤੀ ਦੇ ਵਿੱਚ, ਸੋ ਤੁਸੀਂ ਸਾਨੂੰ ਦੇ ਦਿੱਤਾ। ਵਿਸ਼ਵਾਸ ਕਰਦੇ ਹਾਂ ਖੁਦਾ, ਮੰਗਦੇ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਆਮੀਨ, ਆਮੀਨ, ਆਮੀਨ। God bless you all. ਆਪਣੇ ਲਾਈਕ ਜ਼ਰੂਰ ਦਿਓ ਤੇ ਦੱਸਿਓ ਜ਼ਰੂਰ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਔਰ ਤੁਸੀਂ ਕਿਸ ਵਿਸ਼ੇ ਤੇ ਉੱਪਰ ਪ੍ਰਾਰਥਨਾ ਕਰਵਾਉਣਾ ਚਾਹੁੰਦੇ ਹੋ। ਆਪਣੇ ਕਮੈਂਟਸ ਵੀ ਜ਼ਰੂਰ ਸੈਂਡ ਕਰਿਓ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।